ਹਾਂਜੀ ਫਿਰ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਤਾਂ ਲੈ ਕੇ ਆ ਚੁੱਕੇ ਹਾਂ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਫਨੀ ਘੈਂਟ ਕਮੈਂਟਾਂ ਵਾਲੀ ਵੀਡੀਓ। ਹੁਣ ਆਪਾਂ ਵੀਡੀਓ ਵੇਖਦੇ ਹਾਂ ਤੇ ਜਿਹੜੀਆਂ ਲੋਕਾਂ ਨੇ ਇਹਨਾਂ ਨੂੰ ਕਮੈਂਟਾਂ ਵਿੱਚ ਲਾਹਨਤਾਂ ਪਾਈਆਂ, ਫਿਰ ਆਪਾਂ ਉਹ ਪੜ੍ਹਦੇ ਹਾਂ। ਤੇ ਚਲੋ ਆਜੋ ਫਿਰ ਵੀਡੀਓ ਵੇਖਦੇ ਹਾਂ। ਘਰੋਂ ਤਾਂ ਪਾਣੀ ਦਾ ਗਲਾਸ ਚੁੱਕਣ ਵੇਲੇ ਮੌਤ ਪੈਂਦੀ ਹੈ, ਇੱਥੇ ਕਿਵੇਂ ਛਾਲਾਂ ਮਾਰੀ ਜਾਂਦੀਆਂ।
बात तो सही है।
ਬਾਬੇ ਦਾ ਪੰਡਾਲ ਪੂਰਾ ਪਖੰਡੀਆਂ ਨਾਲ ਭਰਿਆ ਪਿਆ, ਨਾਲੇ ਕਈ ਵਿੱਚ ਵਿੱਚ ਦੰਦ ਵੀ ਕੱਢੀ ਜਾਂਦੀਆਂ। ਆ ਕਿਸੇ ਬਈ ਨੇ ਕਮੈਂਟ ਕੀਤਾ, ਸਾਨੂੰ ਵੀ ਦੋ ਘਰ ਵਾਲੀਆਂ ਦਿਓ, ਫਿਰ ਖੁਸ਼ੀ ਚ ਆ ਕੇ ਅਸੀਂ ਆਹ ਵੀ ਲੱਛਣ ਕਰ ਲਾਂਗੇ। ਪਹਿਲੀ ਵਾਲੀ ਨੇ ਸੋਚਿਆ ਕਿਤੇ ਦਿਹਾੜੀ ਨਾ ਕੱਟ ਲੈਣ, ਆਪਾਂ ਕੋਈ ਕਸਰ ਨਹੀਂ ਛੱਡਣੀ। ਤੂੰ ਕਾਹਦੀ ਪੰਜਾਬਣ ਜੇ ਤੈਨੂੰ ਡਰਾਮਾ ਨਹੀਂ ਆਉਂਦਾ? ਹਟਿਓ ਨਾ ਜਿੰਨਾ ਚਿਰ ਪਸਲੀਆਂ ਨਹੀਂ ਹਿਲਦੀਆਂ। Dressing sense, nonsense. ਬਾਈ ਅਸੀਂ ਤੇਰੇ ਨਾਲ ਆ, ਤੂੰ ਬਸ ਇੱਕ ਵਾਰ ਕੋਠੇ ਤੋਂ ਛਾਲ ਮਾਰ ਕੇ ਦਿਖਾ। ਜੀਨ ਦੀ ਪੈਂਟ, ਜੀਨ ਦੀ ਤਰਪਾਲ। ਬਾਈ ਪਿੱਛੇ ਖੇਤਾਂ 'ਚ ਜਾ ਕੇ ਗਿਆਰਾਂ ਹਜ਼ਾਰ ਵੋਲਟ ਖੰਭੇ ਵਾਲੀ ਲਾਈਨ ਨੂੰ ਹੱਥ ਪਾ ਲਾ ਹੁਣ। ਲੋਸ ਐਂਜਲਸ ਦੇ ਜੰਗਲਾਂ 'ਚ ਅੱਗ ਲੱਗਣ ਕਾਰਨ ਪਹਾੜੀ ਗਿੱਦੜ ਇੰਡੀਆ ਵੱਲ ਨੂੰ ਭੱਜ ਆਏ। ਕਰੋਨੇ ਨਾਲੋਂ ਵੀ ਭੈੜਾ ਵਾਇਰਸ ਆ ਗਿਆ ਪੰਜਾਬ 'ਚ ਸਲਵਾਰ ਪੈਂਟ ਦਾ। ਮੈਡ ਸੰਧੂ ਦੀ ਛੋਟੀ ਭੈਣ। ਮੈਂ ਚਾਹ ਬਣਾ ਕੇ ਲਿਆਨਾ, ਤੁਸੀਂ ਓਨਾ ਚਿਰ ਇਹਨੂੰ ਗਾਲਾਂ ਕੱਢੋ। ਖੇਤਾਂ 'ਚ ਗੱਡਿਆ ਹੋਇਆ ਡਰੋਣਾ।
ਰੱਬ ਰੱਬ ਕਹਿੰਦਿਆਂ ਨੂੰ ਚੜ੍ਹਦਾ ਸਵੇਰਾ, ਸਾਨੂੰ ਠੇਕਿਆਂ ਤੇ ਸ਼ਾਮਾਂ ਹੁੰਦੀਆਂ ਨੇ।
ਸੁੱਖੇ ਕਾਲੋਂ ਦੀ ਟੱਟੀ 'ਚ ਪਿਆ ਹਰਾ ਮਟਰ ਦਾ ਦਾਣਾ ਜੋ ਸਾਬਤਾ ਬਾਹਰ ਨਿਕਲ ਆਇਆ।
ਦੇਖ ਦੇਖ ਵੈਰੀਆਂ ਦੇ ਮੱਚਦੇ ਕਲੇਜੇ।
ਸੁੱਖਾ ਕਾਲੋਂ ਆਫਟਰ ਲੂਜ ਮੋਸ਼ਨ।
गजब बेइज्जती है।
ਸੁੱਖਾ ਕਾਲੋਂ ਜਾਲੇ ਲਾਉਣ ਵਾਲਾ ਬੁਰਸ਼।
ਦੇਖ ਦੇਖ
ਸਲਾਮਾਂ ਤਾਂ ਵੀਰ ਤੈਨੂੰ ਹੁੰਦੀਆਂ, ਇਹ ਗੱਲ ਤਾਂ ਮੰਨਣ ਵਾਲੀ ਆ, ਹੱਥਾਂ ਦੀਆਂ ਨਹੀਂ ਜੁੱਤੀਆਂ ਦੀਆਂ।
ਰੱਬ ਰੱਬ ਕਹਿੰਦਿਆਂ ਨੂੰ ਚੜ੍ਹਦਾ ਸਵੇਰਾ, ਸਾਨੂੰ ਠੇਕਿਆਂ ਤੇ ਸ਼ਾਮਾਂ ਹੁੰਦੀਆਂ ਨੇ।
ਕੀ ਗੱਲ ਬਈ, ਠੇਕੇ ਤੇ ਬੋਤਲਾਂ ਚੁੱਕਣ ਦਾ ਠੇਕਾ ਲਿਆ?
ਦੇਖ ਦੇਖ ਵੈਰੀਆਂ ਦੇ ਮੱਚਦੇ ਕਲੇਜੇ।
ਕਲੇਜਾ ਤਾਂ ਮੈਨੂੰ ਤੇਰਾ ਮੱਚਿਆ ਲੱਗਦਾ, ਬੀੜੀਆਂ ਘੱਟ ਪੀਆ ਕਰ। ਪੀਣੀਆਂ ਬੀੜੀਆਂ ਤੇ ਫੀਲਿੰਗ ਬਦਮਾਸ਼ਾਂ ਵਾਲੀ। ਸ਼ੂਟਰ ਦੀ ਕਾਪੀ, ਸਕੂਟਰ ਦੀ ਕਾਠੀ।
ਦੇਖ ਦੇਖ।
ਡੀਪੂ ਵਾਲੀ ਕਣਕ ਤੇ ਪਲਿਆ ਹੋਇਆ ਭੁੱਖਾ ਕਾਲਮਾ। ਫਿਰ ਮਿੱਤਰੋ, ਇਹ ਸੀ ਅੱਜ ਦੀ ਆਪਣੀ ਵੀਡੀਓ, ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਹੁਣ ਛੇਤੀ ਮਿਲਾਂਗੇ ਤੁਹਾਨੂੰ ਕਿਸੇ ਅਗਲੀ ਫਨੀ ਘੈਂਟ ਕਮੈਂਟਾਂ ਵਾਲੀ ਵੀਡੀਓ ਵਿੱਚ, ਤੁਸੀਂ ਬਸ ਵੇਟ ਕਰਿਓ ਥੋੜੀ ਜੀ। ਬਾਕੀ ਦਿਲੋਂ ਧੰਨਵਾਦ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ ਤੇ ਜਿਹੜੇ ਮੈਨੂੰ ਸਪੋਰਟ ਕਰਦੇ ਉਹਨਾਂ ਲਈ।